ਇਹ ਵੱਡੀਆਂ ਇੱਟਾਂ ਪਾ ਕੇ ਗੁਜ਼ਾਰਾ ਕਰ ਰਹੇ ਆ ਕਿ ਦੀਨਾ ਨਗਰ ਦੀਆਂ ਗਲੀਆਂ ਬਣਨੀਆਂ ਸਨ। ਉਹ ਦੀਨਾ ਨਗਰ ਨੂੰ ਆਸ ਲੱਗੀ ਸੀ ਕਿ ਸਾਡੀਆਂ ਗਲੀਆਂ ਬਣਨੀਆਂ, ਔਰ ਆਪਣੇ ਕੋਲੋਂ ਵੱਡੀਆਂ ਇੱਟਾਂ ਜਿਹੜੀਆਂ ਇਹ ਰੋੜੀ ਪਾ ਕੇ ਗੁਜ਼ਾਰਾ ਕੀਤਾ ਜਾ ਰਿਹਾ ਕਿ ਦੀਨਾ ਨਗਰ ਦੇ ਲੋਕਾਂ ਨੇ ਆਪਣੇ ਘਰਾਂ 'ਚ ਜਾਣਾ ਹੈ। ਔਰ ਵੇਖ ਸਕਦੇ ਹੋ ਕਿ ਕੋਠੀਆਂ ਬਣੀਆਂ ਨੇ, ਮਹਿਲ ਬਣੇ ਨੇ, ਲੋਕਾਂ ਨੇ ਆਪਣੇ ਅਲੀਸ਼ਾਨ ਘਰ ਬਣਾਏ ਨੇ, ਰੈਣ ਬਸੇਰੇ ਵਧੀਆ ਬਣਾਏ ਨੇ। ਔਰ ਪਿੰਡਾਂ ਵਿੱਚੋਂ ਬਹੁਤ ਸਾਰੇ ਲੋਕ ਪਿੰਡਾਂ 'ਚੋਂ ਆਏ ਨੇ ਔਰ ਸ਼ਹਿਰ ਵਿੱਚ ਆ ਕੇ ਘਰ ਬਣਾਏ ਨੇ ਕਿ ਸ਼ਹਿਰ ਵਿੱਚ ਸਟੱਡੀ ਬੱਚਿਆਂ ਦੀ ਸੌਖੀ ਆ, ਟਿਊਸ਼ਨ ਵਾਲਾ ਮਿਲ ਜਾਂਦਾ ਹੈ, ਸਕੂਲ ਨਾਮੀ ਹੈਗੇ ਸ਼ਹਿਰਾਂ 'ਚ। ਉਹ ਆ ਕੇ ਕੀ ਫਾਇਦਾ ਜੇ ਨਰਕ ਵਿੱਚ ਪੈ ਜਾਣਾ। ਇਹ ਨਰਕ ਦੀ ਜ਼ਿੰਦਗੀ ਵੇਖੋ, ਇਹ ਇੱਟਾਂ ਰੋੜੇ ਪਾ ਕੇ ਲੋਕ ਆਪਣਾ ਗੁਜ਼ਾਰਾ ਕਰ ਰਹੇ ਆ। ਔਰ ਸ਼ਰਮ ਨਹੀਂ ਆਉਂਦੀ ਸਰਕਾਰਾਂ ਨੂੰ ਕਿ ਇਹਨਾਂ ਲੋਕਾਂ ਤੋਂ ਅਸੀਂ ਵੋਟਾਂ ਲੈਂਦੇ ਆ, ਇਹਨਾਂ ਲੋਕਾਂ ਨੂੰ ਅਸੀਂ ਗੁੰਮਰਾਹ ਕਰਦੇ ਆ, ਇਹਨਾਂ ਲੋਕਾਂ ਦਾ ਕਸੂਰ ਕੀ ਏ, ਕੀ ਜ਼ਿੰਮੇਵਾਰੀ ਅਸੀਂ ਨਿਭਾਈਏ, ਇਹ ਸਰਕਾਰਾਂ ਨੇ ਜ਼ਿੰਮੇਵਾਰੀ ਕੀ ਨਿਭਾਈ ਏ? ਵੇਖ ਸਕਦੇ ਹੋ ਤੁਸੀਂ ਤਸਵੀਰਾਂ ਕਿ ਇਹ ਸ਼ਿਵਮ ਕਲੋਨੀ ਦੀਆਂ, ਔਰ ਸ਼ਿਵਮ ਕਲੋਨੀ ਦੀ ਹਰ ਗਲੀ ਵਿਖਾਈ ਜਾਵੇਗੀ, ਹਰ ਰਸਤਾ ਵਿਖਾਇਆ ਜਾਵੇਗਾ, ਕਿਉਂਕਿ ਅਸੀਂ ਪਹਿਲਾਂ ਵੀ ਇੱਕ ਦੋ ਮਹੀਨੇ ਤੋਂ ਇਹ ਖਬਰਾਂ ਵਿਖਾਉਂਦੇ ਆ ਰਹੇ ਹਾਂ ਕਿ ਦੀਨਾ ਨਗਰ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਹਾਲਾਤ ਮਾੜੇ ਨੇ ਉਹ ਹਾਲਾਤ ਵਿਖਾ ਰਹੇ ਹਾਂ, ਜਿਨ੍ਹਾਂ ਦੀਆਂ ਗਲੀਆਂ, ਜਿਨ੍ਹਾਂ ਦੇ ਰਸਤੇ ਟੁੱਟੇ ਹੋਏ ਨੇ। ਲੇਕਿਨ ਅੱਜ ਅਸੀਂ ਕਿਹੜੇ-ਕਿਹੜੇ ਰਸਤੇ ਤੁਹਾਨੂੰ ਵਿਖਾਈਏ? ਅੱਜ ਸ਼ਿਵਮ ਕਲੋਨੀ ਦਾ ਆਹ ਵੇਖ ਕੇ ਆਹ ਵੇਖ ਕੇ ਹੈਰਾਨ ਹੋ ਗਏ ਹਾਂ ਕਿ ਭੱਠੇ ਦੀਆਂ ਤਾਜ਼ੀਆਂ ਇੱਟਾਂ ਸੁੱਟ-ਸੁੱਟ ਕੇ ਲੋਕਾਂ ਨੇ ਗੁਜ਼ਾਰਾ ਕੀਤਾ ਕਿ ਇਹ ਗਲੀਆਂ ਬਣਾਈਆਂ ਨੇ ਕਿ ਕਿਤੇ ਰਸਤਾ ਥੋੜਾ ਬਹੁਤਾ ਬਣ ਜਾਵੇ। ਜਦੋਂ ਬਾਰਿਸ਼ ਪੈਂਦੀ ਹੋਵੇਗੀ ਫਿਰ ਕੀ ਹਾਲਾਤ ਹੁੰਦੇ ਹੋਣਗੇ? ਔਰ ਚਾਰੋਂ ਤਰਫ ਦੀਨਾ ਨਗਰ ਜਿਹੜਾ ਉਹ ਨਰਕ ਬਣਿਆ ਪਿਆ, ਦੀਨਾ ਨਗਰ ਦੀਆਂ ਗਲੀਆਂ ਨਰਕ ਬਣੀਆਂ ਪਈਆਂ ਨੇ। ਔਰ ਦੀਨਾ ਨਗਰ ਦੇ ਹਾਲਾਤ ਕਦੋਂ ਸੁਧਰਨਗੇ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ। ਜੇ ਗੱਲ ਕਰੀਏ ਤਾਂ ਪਿੰਡਾਂ ਦੀ, ਫਿਰ ਆ ਗਈ ਉੱਥੇ ਹੀ ਗੱਲ ਕਿ ਪਿੰਡਾਂ ਦੀਆਂ ਮੜੀਆਂ ਵੀ ਇਹਨਾਂ ਨਾਲੋਂ ਸਾਫ਼ ਨੇ। ਪਿੰਡਾਂ ਦੇ ਵਿੱਚ ਅੱਜ ਗਲੀਆਂ ਪੱਕੀਆਂ ਨੇ, ਪਿੰਡਾਂ ਦੇ ਵਿੱਚ ਸਟਰੀਟ ਲਾਈਟਾਂ ਲੱਗੀਆਂ ਨੇ, ਪਿੰਡਾਂ ਦੇ ਵਿੱਚ ਚਾਰ ਚਫੇਰਾ ਪੱਕਾ ਹੈ। ਲੇਕਿਨ ਕੋਈ ਇੱਕ ਕਰਮਾਂ ਦਾ ਮਾਰਾ ਪਿੰਡ ਹੋਵੇਗਾ ਜਿਹਦੀ ਕੋਈ ਇੱਕ ਗਲੀ ਜਾਂ ਇੱਕ ਦੋ ਹੋਰ ਰਸਤਾ ਕੱਚਾ ਰਹਿ ਗਿਆ ਹੋਵੇਗਾ, ਕਿਉਂਕਿ ਉਹ ਕਿ ਕਰਮ ਮਾੜੇ ਹੋਣਗੇ ਕਿਸੇ ਪਿੰਡ ਦੇ। ਨਹੀਂ ਤੇ ਆਹ ਜੋ ਸ਼ਹਿਰ ਹੈ, ਸ਼ਹਿਰ ਵਿੱਚ ਆ ਕੇ ਕਿਵੇਂ ਬੱਚੇ ਪੜ੍ਹਾਉਣੇ ਨੇ? ਜੇ ਬੱਚਾ ਸਾਬਤ ਸੂਬਤ ਹੀ ਸਕੂਲ ਵਿੱਚ ਨਹੀਂ ਪਹੁੰਚ ਸਕਿਆ ਤਾਂ ਪੜ੍ਹੇਗਾ ਕੀ? ਇਹ ਹਾਲਾਤ ਜਦੋਂ ਤੁਹਾਨੂੰ ਵਿਖਾਉਂਦੇ ਆ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇੱਕ ਸਰਕਾਰ ਆਉਂਦੀ ਆ ਤੇ ਪਿਛਲੀਆਂ ਦਾ ਨਾਂ ਲਾ ਦਿੰਦੀ ਆ, ਪਿਛਲੀ ਆਉਂਦੀ ਆ ਤਾਂ ਅਗਲੀਆਂ ਦਾ ਨਾਂ ਲਗਾ ਦਿੰਦੀ ਆ। ਬਸ ਬਦਲਾਅ ਚਾਹੀਦਾ ਇਹਨਾਂ ਨੂੰ ਕਿ ਸਾਡਾ ਬਦਲਾਅ ਕਰ ਦਿਓ, ਦੂਸਰਾ ਕਹਿੰਦਾ ਸਾਡਾ ਬਦਲਾਅ ਕਰ ਦਿਓ, ਅਗਲੀ ਵਾਰ ਅਸੀਂ ਕੰਮ ਕਰਾਂਗੇ। ਕਿਹੜੇ ਕਿਹੜੇ ਕੰਮ ਕਰੋਗੇ ਤੁਸੀਂ? ਕੋਈ ਕੰਮ ਵੀ ਦੱਸ ਦਿਓ ਕਿ ਤੁਹਾਡੇ ਘਰਾਂ ਵਿੱਚ ਜਦੋਂ ਵੋਟਾਂ ਲੈਣ ਤੁਸੀਂ ਲੋਕਾਂ ਦੇ ਘਰ ਆਉਂਦੇ ਹੋ ਫਿਰ ਕਿਹੜਾ ਕੰਮ ਕਰਦੇ ਹੋ? ਵੋਟਾਂ ਜਿਹੜੀਆਂ ਜਦੋਂ ਲੈਣ ਆਉਂਦੇ ਹੋ, ਗੁੰਮਰਾਹ ਕਰਨ ਜਦੋਂ ਆਉਂਦੇ ਹੋ, ਫਿਰ ਇਹ ਇੱਟਾਂ ਰੋੜੇ ਜਿਹੜੇ ਆ ਉਦੋਂ ਨਹੀਂ ਤੁਹਾਨੂੰ ਦਿਖਾਈ ਦਿੰਦੇ, ਉਦੋਂ ਲੋਕਾਂ ਦੇ ਰਸਤੇ ਦਿਖਾਈ ਨਹੀਂ ਦਿੰਦੇ। ਸਿਰਫ ਇਹੀ ਆ ਕਿ ਲੋਕਾਂ ਦੇ ਜਿਹੜੇ ਰਸਤੇ ਆ ਉਹ ਪੱਕੇ ਕੀਤੇ ਜਾਣ। ਮੰਗ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਆ। ਸਾਡੀਆਂ ਤਾਂ ਰਿਹਾਇਸ਼ਾਂ ਸ਼ਹਿਰ ਦੇ ਵਿੱਚ ਨਹੀਂ ਆ, ਸ਼ੁਕਰ ਕਰਦੇ ਆ ਮਾਲਕ ਦਾ ਕਿ ਅਸੀਂ ਪਿੰਡਾਂ 'ਚ ਰਹਿੰਦੇ ਆ। ਜੇ ਇਹਨਾਂ ਸ਼ਹਿਰਾਂ 'ਚ ਰਹਿੰਦੇ ਹੋਈਏ ਤਾਂ ਅਸੀਂ ਵੀ ਅੱਜ ਇਹਨਾਂ ਲੋਕਾਂ ਵਾਂਗ ਲਾਈਨ 'ਚ ਲੱਗੇ ਹੋਣਾ ਸੀ। ਇਹਨਾਂ ਲੋਕਾਂ ਨੇ ਬੜੀ ਆਸ ਲਗਾਈ ਕਿ ਸ਼ਹਿਰਾਂ ਵਿੱਚ ਚੱਲਦੇ ਆ, ਕਾਰੋਬਾਰ ਵੀ ਮਿਲ ਜਾਂਦਾ ਹੈ, ਪੜ੍ਹਾਈ ਵਾਸਤੇ ਸਕੂਲ ਵੀ ਮਿਲ ਜਾਂਦੇ ਆ ਔਰ ਟਿਊਸ਼ਨ ਜਿਹੜੇ ਆ ਸੈਂਟਰ ਬਹੁਤ ਨੇ।
ਤੇ ਜੇ ਟਿਊਸ਼ਨ ਸੈਂਟਰਾਂ ਤੱਕ ਬੱਚੇ ਜਾ ਹੀ ਨਾ ਸਕੇ, ਜੇ ਸਕੂਲਾਂ ਦੀਆਂ ਬੱਸਾਂ ਘਰਾਂ ਤੱਕ ਆ ਹੀ ਨਾ ਸਕੀਆਂ, ਤਾਂ ਕਿਵੇਂ ਬੱਚਿਆਂ ਨੇ ਪੜ੍ਹਨਾ, ਕਿਵੇਂ ਸਕੂਲਾਂ 'ਚ ਪੁੱਜਣਾ? ਫਿਰ ਸਰਕਾਰਾਂ ਨੂੰ ਬੇਨਤੀ ਕਰ ਦਈਏ ਕਿ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਤੁਹਾਡੇ ਪੋਰਟਲ ਦੇ ਉੱਤੇ ਇਹ ਖਬਰਾਂ ਘੁੰਮਣਗੀਆਂ, ਇਹ ਖਬਰਾਂ ਤੁਹਾਡੇ ਤੱਕ ਪਹੁੰਚਾਵਾਂਗੇ ਕਿ ਇਹ ਵੇਖੋ ਹਾਲਾਤ, ਸਾਬਤ ਇੱਟਾਂ ਸੁੱਟ-ਸੁੱਟ ਕੇ ਲੋਕ ਆਪਣਾ ਗੁਜ਼ਾਰਾ ਕਰ ਰਹੇ ਆ ਔਰ ਸਰਕਾਰਾਂ ਸੁੱਤੀਆਂ ਪਈਆਂ ਨੇ। ਸਰਕਾਰਾਂ ਨੂੰ ਕੋਈ ਜਾਗ ਨਹੀਂ ਆ ਰਹੀ, ਕੋਈ ਹੋਸ਼ ਨਹੀਂ ਆ ਰਹੀ ਕਿ ਅਸੀਂ ਲੋਕਾਂ ਨੂੰ ਗੁੰਮਰਾਹ ਕੀਤਾ ਸੀ, ਅਸੀਂ ਲੋਕਾਂ ਤੋਂ ਵੋਟਾਂ ਲਈਆਂ ਸੀ, ਤਾਂ ਅੱਜ ਲੋਕ ਜਿਹੜੇ ਆ ਉਹ ਸਾਡੀ ਜਾਨ ਨੂੰ ਰੋ ਰਹੇ ਨੇ, ਅੱਜ ਲੋਕ ਸਾਨੂੰ ਲਾਹਨਤਾਂ ਪਾ ਰਹੇ ਨੇ। ਪਿਛਲਿਆਂ ਨੇ ਆਪਣੇ ਉੱਤੇ ਜੈ ਜੈਕਾਰ ਕਰ ਦਿੱਤੀ ਆ, ਅਗਲੇ ਆਪਣੀ ਜੈ ਜੈਕਾਰ ਕਰ ਰਹੇ ਆ। ਸਿਰਫ ਆਪਣੇ ਐਮਐਲਏ, ਆਪਣੇ ਐਮਸੀ ਇਹੀ ਬਣਦੇ ਹੋਣੇ ਚਾਹੀਦੇ ਆ, ਸੜਕਾਂ ਗਲੀਆਂ ਬਣਨੀਆਂ ਜਿਹੜੀਆਂ ਉਹ ਮਨਾ। ਆਹ ਹਾਲਾਤ ਵੇਖੋ ਦੀਨਾਨਗਰ ਦੇ। ਔਰ ਫਿਰ ਅਸੀਂ ਗੱਲ ਕਰੀਏ ਤਾਂ ਸ਼ਿਵਮ ਕਲੋਨੀ ਜਿਹੜੀ ਆ ਸਾਰੀ ਟੁੱਟੀ ਹੋਈ ਆ ਔਰ ਇਸ ਕਲੋਨੀ ਵੱਲ ਜਿਹੜਾ ਉਹ ਧਿਆਨ ਦਿੱਤਾ ਜਾਵੇ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।